ਦਿਨੋਂ ਦਿਨ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ। ਦਿਨੋਂ ਦਿਨ ਭਗਵੰਤ ਮਾਨ ਮੁੱਖ ਮੰਤਰੀ ਦੀ ਸਥਿਤੀ ਪਤਲੀ ਪੈਂਦੀ ਜਾ ਰਹੀ ਹੈ ਔਰ ਦਿਨੋਂ ਦਿਨ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਹਾਵੀ ਹੁੰਦੀ ਜਾ ਰਹੀ ਹੈ। ਔਰ ਹੁਣ ਕੁਝ ਨਵੀਆਂ ਜਾਣਕਾਰੀਆਂ ਨਿਕਲ ਕੇ ਆਈਆਂ ਜਿਨ੍ਹਾਂ ਦੇ ਉੱਪਰ ਵੱਡੀ ਚਰਚਾ ਛਿੜ ਗਈ ਹੈ ਔਰ ਜੋ ਚਰਚਾਵਾਂ ਆ ਰਹੀਆਂ ਨੇ, ਤੁਹਾਨੂੰ ਪੂਰੀ ਗੱਲ ਦੱਸਦੇ ਹਾਂ। ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਦਿਓ। ਦੇਖੋ ਜੀ, ਅੱਜ ਹੁਣ ਨਵੀਂ ਜਾਣਕਾਰੀ ਆਈ। ਪਹਿਲਾਂ ਤਾਂ ਭਗਵੰਤ ਮਾਨ ਤੇ ਕੇਜਰੀਵਾਲ ਦੇ ਤਕਰਾਰ ਦੇ ਚਰਚੇ, ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਦੂਰੀਆਂ ਦੇ ਚਰਚੇ ਤੇ ਉਹ ਅਮਲੀ ਰੂਪ 'ਚੋਂ ਚੀਜ਼ਾਂ ਦੇ ਸੰਕੇਤ ਦਿਖਣੇ ਵੀ ਸ਼ਰੇਆਮ ਸ਼ੁਰੂ ਹੋਏ। ਔਰ ਉਸ ਤੋਂ ਬਾਅਦ ਭਗਵੰਤ ਮਾਨ ਦੇ ਦੋ ਓਐਸਡੀ ਜਿਹੜੇ ਸੀ, ਉਹਨਾਂ ਨੂੰ ਦਿੱਲੀ ਦੀ ਲੀਡਰਸ਼ਿਪ ਦੁਆਰਾ ਹਟਾਇਆ ਗਿਆ ਤੇ ਫਿਰ ਹੁਣ ਭਗਵੰਤ ਮਾਨ ਦਾ ਜਿਹੜਾ ਮੀਡੀਆ ਸਲਾਹਕਾਰ ਹੈ, ਉਹਨੂੰ ਵੀ ਹਟਾ ਦਿੱਤਾ ਗਿਆ ਔਰ ਉਹਦੇ ਤੋਂ ਜਿਹੜੀ ਸਰਕਾਰੀ ਗੱਡੀ ਸੀ, ਉਹ ਵੀ ਵਾਪਸ ਲੈ ਲਈ ਗਈ ਹੈ, ਇੱਕ ਤਰ੍ਹਾਂ ਨਾਲ ਖੋਹ ਲਈ ਗਈ ਹੈ ਤੇ ਉਹਨੂੰ ਸਰਕਾਰੀ ਕੋਠੀ ਵੀ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਇੱਕ ਤਰ੍ਹਾਂ ਨਾਲ ਭਗਵੰਤ ਮਾਨ ਦੀ ਜਿਹੜੀ ਲੌਬੀ ਸੀ, ਜਿਹੜੇ ਭਗਵੰਤ ਮਾਨ ਦੇ ਨਾਲ ਖੜੇ ਜਿੰਨੇ ਵਿਅਕਤੀ ਸੀ, ਉਹਨਾਂ ਨੂੰ ਲਗਾਤਾਰ ਭਗਵੰਤ ਮਾਨ ਤੋਂ ਪਾਸੇ ਹਟਾਇਆ ਜਾ ਰਿਹਾ ਹੈ। ਸਿੱਧਾ ਸਿੱਧਾ ਇਹ ਚਰਚਾ ਚੱਲ ਰਹੀ ਹੈ ਕਿ ਭਗਵੰਤ ਮਾਨ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ 'ਚ ਕਿਸੇ ਵੀ ਟਾਈਮ ਵੱਡਾ ਪਟਾਕਾ ਪੈ ਸਕਦਾ ਹੈ। ਜਾਂ ਤਾਂ ਆਮ ਆਦਮੀ ਪਾਰਟੀ ਤੇ ਇਹਦੀ ਪੰਜਾਬ ਸਰਕਾਰ ਦੋ ਫਾੜ ਹੋ ਸਕਦੀ ਹੈ, ਦੋ ਧੜਿਆਂ 'ਚ ਪਾੜ ਸਕਦੀ ਹੈ ਜਾਂ ਫਿਰ ਡਿੱਗ ਵੀ ਸਕਦੀ ਹੈ, ਕਈ ਲੋਕ ਇਹ ਵੀ ਕਹਿ ਰਹੇ ਨੇ। ਹੁਣ ਨਵੀਂ ਗੱਲ ਵੀ ਆਈ ਹੈ ਕਿ ਭਗਵੰਤ ਮਾਨ ਜੀ ਦੇ ਕੋਲ ਐਜ ਏ ਮੁੱਖ ਮੰਤਰੀ ਗ੍ਰਹਿ ਮੰਤਰਾਲਾ ਭਗਵੰਤ ਮਾਨ ਕੋਲ ਸੀ। ਗ੍ਰਹਿ ਮੰਤਰਾਲਾ ਬਹੁਤ ਅਹਿਮ ਮੰਤਰਾਲਾ ਹੁੰਦਾ, ਉਹ ਮੁੱਖ ਮੰਤਰੀ ਕੋਲ ਸੀ ਔਰ ਹੁਣ ਚਰਚਾ ਆ ਰਹੀ ਹੈ ਕਿ ਗ੍ਰਹਿ ਮੰਤਰਾਲਾ ਭਗਵੰਤ ਮਾਨ ਤੋਂ ਖੋਹ ਕੇ ਤੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ, ਉਹਨੂੰ ਦੇਣ ਦੀ ਤਿਆਰੀ ਹੋ ਰਹੀ ਹੈ। ਚਰਚਾ ਆ ਰਹੀ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਪੰਜਾਬ ਦਾ ਗ੍ਰਹਿ ਮੰਤਰੀ ਬਣਾਇਆ ਜਾ ਸਕਦਾ ਹੈ ਔਰ ਭਗਵੰਤ ਮਾਨ ਕੋਲੋਂ ਤਾਕਤਾਂ ਗ੍ਰਹਿ ਮੰਤਰਾਲੇ ਦੀਆਂ ਪਾਸੇ ਕੀਤੀਆਂ ਜਾ ਸਕਦੀਆਂ ਨੇ। ਹੁਣ ਸਭ ਤੋਂ ਵੱਡੀ ਤਾਕਤ ਗ੍ਰਹਿ ਮੰਤਰੀ ਕੋਲ ਹੁੰਦੀ ਹੈ, ਜਿਹੜੀ ਪੁਲਿਸ ਦੀ, ਪ੍ਰਸ਼ਾਸਨ ਨੂੰ ਕੰਟਰੋਲ ਕਰਨ ਦੀ, ਉਹ ਸਾਰੀਆਂ ਤਾਕਤਾਂ। ਤੇ ਦਿੱਲੀ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਰਹੇ, ਚਰਚਾ ਚੱਲਦੀ ਰਹੀ ਵੀ ਕੇਜਰੀਵਾਲ ਸਰਕਾਰ ਕੋਲ ਕੋਈ ਬਹੁਤੀ ਤਾਕਤ ਨਹੀਂ, ਉਹ ਇਸੇ ਕਰਕੇ ਸੀ ਕਿਉਂਕਿ ਉੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਉੱਥੋਂ ਦੇ ਰਾਜਪਾਲ ਕੋਲ, ਲੈਫਟੀਨੈਂਟ ਗਵਰਨਰ ਕੋਲੇ ਸੀ। ਇਸ ਕਰਕੇ ਤਾਂ ਪੰਜਾਬ ਦੇ ਵਿੱਚ ਇਹ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਆਮ ਆਦਮੀ ਪਾਰਟੀ ਆਪਣੇ ਹੀ ਗ੍ਰਹਿ ਯੁੱਧ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਟਾਈਮ ਤੋਂ ਜਦੋਂ ਦਾ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਤੋਂ ਭਗਵੰਤ ਮਾਨ ਤੇ ਕੇਜਰੀ ਕੇਜਰੀਵਾਲ ਵਿਚਾਲੇ ਸਬੰਧ ਵਿਗੜਨ ਦੀਆਂ ਖਬਰਾਂ ਲਗਾਤਾਰ ਚਰਚਾ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਇੱਥੋਂ ਤੱਕ ਗੱਲ ਆਈ ਕਿ ਜਦੋਂ ਕੇਜਰੀਵਾਲ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਹੋਣਾ ਪਿਆ, ਤੇ ਉਸ ਵਕਤ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਵੀ ਕਹਿਤਾ ਸੀ ਵੀ ਤੁਸੀਂ ਵੀ ਤਿਆਰੀ ਰੱਖੋ, ਮੈਂ ਤਾਂ ਪਾਸੇ ਹੋ ਗਿਆ। ਤਾਂ ਉਦੋਂ ਤੋਂ ਲੈ ਕੇ ਤਨਾ ਤਣੀ ਹੋਰ ਵੱਧ ਗਈ। ਤੇ ਫਿਰ ਪਿਛਲੇ ਦਿਨੀ ਜਦੋਂ ਭਗਵੰਤ ਮਾਨ ਬਿਮਾਰ ਰਹੇ, ਪਹਿਲਾਂ ਦਿੱਲੀ ਦਾਖਲ ਹੋਏ, ਫਿਰ ਪੰਜਾਬ ਦੇ ਫੋਰਟਿਸ ਹਸਪਤਾਲ 'ਚ ਦਾਖਲ ਰਹੇ। ਪਹਿਲਾਂ ਤਾਂ ਕੋਈ ਵੀ ਵੱਡਾ ਆਮ ਆਦਮੀ ਪਾਰਟੀ ਦਾ ਆਗੂ ਤੇ ਦਿੱਲੀ ਦਾ ਕੋਈ ਆਗੂ ਭਗਵੰਤ ਮਾਨ ਦਾ ਪਤਾ ਲੈਣ ਨਹੀਂ ਗਿਆ। ਇੱਥੋਂ ਤੱਕ ਕਿ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਵੀ ਹਸਪਤਾਲ ਨਹੀਂ ਗਏ, ਐਮਐਲਏ ਵੀ ਭਗਵੰਤ ਮਾਨ ਦੇ ਮਗਰ ਪਤਾ ਲੈਣ ਨਹੀਂ ਗਏ। ਫਿਰ ਜਦੋਂ ਦੂਜੀਆਂ ਪਾਰਟੀਆਂ ਦੇ ਐਮਐਲਏ, ਪ੍ਰਗਟ ਸਿੰਘ ਵਰਗੇ ਕਾਂਗਰਸੀ ਐਮਐਲਏ ਜਾਣੇ ਸ਼ੁਰੂ ਹੋ ਗਏ ਹਸਪਤਾਲ, ਉਦੋਂ ਬਾਅਦ ਫਿਰ ਇਹ ਸਾਰੇ ਜਿਹੜੇ ਨੇ ਇਹ ਲਾਈਨਾਂ ਲਾ ਕੇ ਗਏ। ਕੁਲਤਾਰ ਸਿੰਘ ਸੰਧਵਾਂ ਵੀ ਗਿਆ, ਹਰਪਾਲ ਚੀਮਾ ਵੀ ਗਿਆ, ਫਿਰ ਸਾਰੇ ਆਉਣ ਲੱਗ ਪਏ। ਪਰ ਪਹਿਲਾਂ ਸਾਰਿਆਂ ਨੇ ਕਿਨਾਰਾ ਕੀਤੀ ਰੱਖਿਆ ਔਰ ਉਸ ਤੋਂ ਬਾਅਦ ਲਗਾਤਾਰ ਇਹ ਚਰਚਾ ਰਹੀ ਹੈ ਕਿ ਭਗਵੰਤ ਮਾਨ ਦੀ ਸਥਿਤੀ ਜਿਹੜੀ ਆ ਉਹ ਪਤਲੀ ਹੁੰਦੀ ਜਾ ਰਹੀ ਹੈ। ਚਰਚਾ ਇਹ ਵੀ ਆਈ ਕਿ ਜਿਸ ਦਿਨ ਸੰਦੀਪ ਪਾਠਕ, ਜਿਹੜਾ ਆਮ ਆਦਮੀ ਪਾਰਟੀ ਦਾ ਕੌਮੀ ਜਨਰਲ ਸਕੱਤਰ ਹੈ, ਉਹ ਹਸਪਤਾਲ ਗਿਆ ਭਗਵੰਤ ਮਾਨ ਕੋਲ, ਉਹਨੇ ਵੀ ਅਸਤੀਫੇ ਦੀ ਗੱਲ ਕੀਤੀ। ਤਾਂ ਚਰਚਾ ਇਹ ਆ ਕਿ ਭਗਵੰਤ ਮਾਨ ਨੇ ਦੋ ਟੁੱਕ ਅਸਤੀਫਾ ਦੇਣ ਤੋਂ ਨਾ ਕਰ ਦਿੱਤੀ ਔਰ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਣਾ। ਤਾਂ ਉਸ ਤੋਂ ਬਾਅਦ ਫਿਰ ਭਗਵੰਤ ਮਾਨ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਔਰ ਉਹ ਕੋਸ਼ਿਸ਼ਾਂ ਲਗਾਤਾਰ ਜਾਰੀ ਰਹਿਣ ਦੀਆਂ ਅੰਦਰੂਨੀ ਕਨਸੋਆਂ, ਚਰਚਾਵਾਂ ਮਿਲ ਰਹੀਆਂ ਨੇ। ਭਾਵੇਂ ਕਿ ਪੁਖਤਾ ਤਰੀਕੇ ਨਾਲ ਕੁਝ ਵੀ ਸਪਸ਼ਟ ਰੂਪ 'ਚ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਕਿਸੇ ਵੀ ਪਾਰਟੀ ਦਾ ਕਾਂਟੋ ਕਲੇਸ਼ ਹੋਵੇ, ਪ੍ਰੋਬਲਮ ਚੱਲ ਰਹੀ ਹੋਵੇ, ਤਾਂ ਜਦੋਂ ਤੱਕ ਪਟਾਕਾ ਪੈ ਕੇ ਪ੍ਰੋਬਲਮ ਬਾਹਰ ਨਹੀਂ ਆ ਜਾਂਦੀ, ਉਦੋਂ ਤੱਕ ਉਹਨੂੰ ਢਕਿਆ ਜਾਂਦਾ, ਉਹਨੂੰ ਲੁਕੋਇਆ ਜਾਂਦਾ ਹੈ। ਪਰ ਭਗਵੰਤ ਮਾਨ ਤੇ ਕੇਜਰੀਵਾਲ ਵਿਚਾਲੇ ਪ੍ਰੋਬਲਮ ਆ ਚੁੱਕੀ ਹੈ। ਇਹਦੀਆਂ ਖਬਰਾਂ ਲੋਕਲ ਮੀਡੀਆ, ਸੋਸ਼ਲ ਮੀਡੀਆ ਤੇ ਨੈਸ਼ਨਲ ਮੀਡੀਆ ਹਰ ਪਾਸੇ ਫੈਲ ਰਹੀਆਂ ਨੇ। ਹਰੇਕ ਪੱਤਰਕਾਰ ਜਿਹੜਾ ਵੀ ਸਿਆਸੀ ਸੂਝ ਰੱਖਦਾ, ਉਹਦੇ ਤੱਕ ਇਹ ਕਨਸੋਆਂ ਪਹੁੰਚ ਚੁੱਕੀਆਂ ਨੇ। ਸੋ ਪੰਜਾਬ ਦੇ ਅੰਦਰ ਇੱਕ ਪਾਸੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਵਾਅਦੇ ਪੂਰੇ ਨਾ ਕਰਨ ਕਰਕੇ ਘਿਰੀ ਹੈ। ਆ ਪੰਚਾਇਤੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਵੱਡੇ ਦੋਸ਼ ਲੱਗ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਧੱਕੇ ਨਾਲ ਸਰਬਸੰਮਤੀਆਂ ਕਰਾ ਰਹੇ ਨੇ, ਧੱਕੇ ਨਾਲ ਆਪਦੇ ਬੰਦਿਆਂ ਨੂੰ ਸਰਪੰਚ ਬਣਾ ਰਹੇ ਨੇ। ਦੂਜੇ ਪਾਸੇ ਜਿਵੇਂ ਜੀਰੇ ਦੇ ਵਿੱਚ ਲੜਾਈ ਹੋਈ, ਉਹਦੀ ਵੱਡੀ ਚਰਚਾ ਹੈ।
ਤਾਂ ਤੀਜੇ ਪਾਸੇ ਆਮ ਆਦਮੀ ਪਾਰਟੀ ਦਾ ਅੰਦਰੂਨੀ ਕਾਂਟੋ ਕਲੇਸ਼ ਪੰਜਾਬ ਦੇ ਵਿੱਚ ਇਹਨਾਂ ਲਈ ਵੱਡੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ। ਚਰਚਾ ਤੇ ਇਹ ਵੀ ਰਹੀ ਕਿ ਦੋ ਉਪ ਮੁੱਖ ਮੰਤਰੀ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਚਰਚਾ ਇਹ ਵੀ ਰਹੀ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ, ਪਰ ਉਹਨਾਂ ਚੀਜ਼ਾਂ ਦੇ ਉੱਪਰ ਅਜੇ ਤੱਕ ਵਿਰਾਮ ਲੱਗਾ ਹੋਇਆ। ਹਰਿਆਣੇ 'ਚ ਇਲੈਕਸ਼ਨ ਨੇ, ਜੰਮੂ ਕਸ਼ਮੀਰ 'ਚ ਇਲੈਕਸ਼ਨ ਨੇ। ਜੰਮੂ ਕਸ਼ਮੀਰ 'ਚ ਤਾਂ ਆਮ ਆਦਮੀ ਪਾਰਟੀ ਨੇ ਬਹੁਤਾ ਜ਼ੋਰ ਨਹੀਂ ਲਾਇਆ, ਪਰ ਹਰਿਆਣੇ 'ਚ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਸਾਹਿਬ ਹੋਰਾਂ ਨੇ ਪੂਰਾ ਜ਼ੋਰ ਲਾਇਆ ਹੋਇਆ। ਇਹਦੇ ਬਾਵਜੂਦ ਵੀ ਸਥਿਤੀ ਬਹੁਤ ਮਾੜੀ ਹੈ, ਪਤਲੀ ਹੈ। ਭਾਵੇਂ ਕੇਜਰੀਵਾਲ ਹਰਿਆਣੇ ਦਾ ਹੀ ਹੈ, ਪਰ ਉੱਥੋਂ ਦੇ ਲੋਕਾਂ 'ਚ ਮੈਂ ਤਿੰਨ ਦਿਨ ਲਾ ਕੇ ਆਇਆ, ਉਹ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਰਾਜ ਅਸੀਂ ਵੇਖ ਲਿਆ ਤੇ ਅਸੀਂ ਹੁਣ ਇਹਨਾਂ ਨੂੰ ਮੌਕਾ ਨਹੀਂ ਦੇਣਾ। ਉਹ ਕਹਿੰਦੇ ਸਾਨੂੰ ਪਹਿਲਾਂ ਇੰਜ ਲੱਗਦਾ ਸੀ ਕਿ ਅਕਾਲੀਆਂ ਕਾਂਗਰਸੀਆਂ ਨੇ ਕੰਮ ਖਰਾਬ ਕੀਤਾ ਪੰਜਾਬ ਦਾ ਤੇ ਆਮ ਆਦਮੀ ਪਾਰਟੀ ਸ਼ਾਇਦ ਬਹੁਤ ਵੱਡਾ ਸੁਧਾਰ ਕਰੇਗੀ, ਨਸ਼ੇ ਖਤਮ ਹੋ ਜਾਣਗੇ, ਬੇਰੁਜ਼ਗਾਰੀ ਖਤਮ ਹੋ ਜਾਏਗੀ, ਕਰਜ਼ੇ ਲੋਕਾਂ ਦੇ ਖਤਮ ਹੋ ਜਾਣਗੇ, ਐਮਐਸਪੀ ਕਿਸਾਨਾਂ ਨੂੰ ਦੇ ਦੇਣਗੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਗੇ। ਮਤਲਬ ਸਾਰਾ ਕੁਝ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਸੱਤਾ 'ਚ ਆਉਂਦਿਆਂ ਬੜਾ ਕੁਝ ਤਬਦੀਲ ਕਰੇਗੀ, ਜਿਵੇਂ ਕਿ ਉਹਨਾਂ ਦਾ ਦਾਅਵਾ ਸੀ। ਪਰ ਹਰਿਆਣੇ ਵਾਲੇ ਕਹਿੰਦੇ ਕਿ ਸਾਨੂੰ ਕੁਝ ਨਹੀਂ ਨਜ਼ਰ ਆਇਆ। ਹਰਿਆਣੇ ਵਾਲੇ ਕਹਿੰਦੇ ਕਿ ਪੰਜਾਬ ਦਾ ਹਾਲ ਵੇਖ ਕੇ ਅਸੀਂ ਹੁਣ ਕੋਈ ਮੌਕਾ ਆਮ ਆਦਮੀ ਪਾਰਟੀ ਨੂੰ ਹਰਿਆਣੇ 'ਚ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ, ਪਰ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਹੁਣ ਤੁਸੀਂ ਆਪਣਾ ਇਹਦੇ ਉੱਪਰ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ 'ਚ ਕਿਸ ਪਾਸੇ ਨੂੰ ਇਹਦੀ ਹਾਲਾਤ ਜਾਣ ਵਾਲੀ ਹੈ? ਕੀ ਭਗਵੰਤ ਮਾਨ ਨੂੰ ਸੱਚਮੁੱਚ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾ ਰਿਹਾ? ਕੀ ਭਗਵੰਤ ਮਾਨ ਦੇ ਪਰ ਕੁਤਰੇ ਜਾ ਰਹੇ ਆ? ਕੀ ਭਗਵੰਤ ਮਾਨ ਕੋਲੋਂ ਗ੍ਰਹਿ ਮੰਤਰਾਲਾ ਖੋਹਣ ਦੀ ਤਿਆਰੀ ਚੱਲਦੀ ਹੋ ਸਕਦੀ ਹੈ? ਕੀ ਇਹ ਸਾਰਾ ਕੁਝ ਇੰਨਾ ਆਸਾਨੀ ਨਾਲ ਸੰਭਵ ਹੈ? ਦੇਖੋ, ਇੱਕ ਗੱਲ ਇੱਥੇ ਸਪਸ਼ਟ ਹੈ, ਆਮ ਆਦਮੀ ਪਾਰਟੀ ਨੂੰ ਵੀ ਪਤਾ ਹੈ ਕਿ ਭਗਵੰਤ ਮਾਨ ਨਾਲ ਪੰਜਾਬ ਦੇ ਵਿੱਚ ਟੱਕਰ ਲੈਣੀ ਆਮ ਆਦਮੀ ਪਾਰਟੀ ਨੂੰ ਮਹਿੰਗੀ ਪੈ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਪੰਜਾਬ 'ਚ ਕੇਜਰੀਵਾਲ ਕਰਕੇ ਜਾਂ ਝਾੜੂ ਦਾ ਚੋਣ ਨਿਸ਼ਾਨ ਹੋਣ ਕਰਕੇ ਨਹੀਂ ਲੱਗੀਆਂ। ਭਗਵੰਤ ਮਾਨ ਦਾ ਜਿਹੜਾ ਪ੍ਰਚਾਰ ਸੀ, ਜਿਵੇਂ ਉਹ ਇੱਕ ਕਮੇਡੀਅਨ ਸੀ, ਕਲਾਕਾਰ ਸੀ, ਉਹਦੇ ਵਿੱਚ ਇੱਕ ਕਨਵਿੰਸਿੰਗ ਪਾਵਰ ਸੀ, ਉਹਦੇ ਵਿੱਚ ਲੋਕਾਂ ਨੂੰ ਅਟਰੈਕਟ ਕਰਨ ਦੀ ਇੱਕ ਕਲਾ ਸੀ, ਉਹਦੇ ਸਦਕਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਵੱਡੇ ਵੱਡੇ ਦਾਅਵੇ ਤੇ ਵਾਅਦੇ ਜਿਹੜੇ ਭਗਵੰਤ ਮਾਨ ਨੇ ਕੀਤੇ, ਉਹਨਾਂ ਤੇ ਪੰਜਾਬੀਆਂ ਨੇ ਵਿਸ਼ਵਾਸ ਕੀਤਾ ਤਾਂ ਉਹਦੇ ਵਿੱਚੋਂ ਸਰਕਾਰ ਨਿਕਲੀ। ਇਤਿਹਾਸਕ ਜਿੱਤ, ਹਿਸਟੋਰੀਕਲ ਵਿਕਟਰੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀ। ਤਾਂ ਹੁਣ ਉਹੀ ਪੰਜਾਬ ਦੇ ਵੱਡੀ ਗਿਣਤੀ ਲੋਕ ਆਮ ਆਦਮੀ ਪਾਰਟੀ ਤੇ ਇਤਰਾਜ਼ ਕਰ ਰਹੇ ਨੇ। ਕਿਹਾ ਜਾ ਰਿਹਾ ਕਿ ਝਾੜੂ ਖਿੱਲਰ ਜਾਏਗਾ ਔਰ ਜਾਪਦਾ ਵੀ ਇੰਜ ਹੈ ਜਿਵੇਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤਣ ਦਾ ਦਾਅਵਾ ਸੀ, ਪਰ ਸਿਰਫ ਤਿੰਨ ਰਹਿ ਗਈਆਂ ਤੇ ਦਸ ਗਈਆਂ ਦੂਜੇ ਪਾਸੇ।
ਇਸੇ ਤਰ੍ਹਾਂ ਆਉਣ ਵਾਲੇ ਟਾਈਮ 'ਚ ਕਾਂਗਰਸ ਨੂੰ ਇੰਜ ਲੱਗ ਰਿਹਾ ਹੈ ਕਿ ਪੰਜਾਬ 'ਚ ਸਾਡੀ ਸਰਕਾਰ ਬਣ ਜਾਣੀ ਹੈ ਤੇ ਇੰਜ ਹੀ ਬਹੁਤ ਗਿਣਤੀ ਲੋਕਾਂ ਨੂੰ ਜਾਪਦਾ ਹੈ ਕਿ ਕਾਂਗਰਸ ਦੀ ਸਰਕਾਰ ਪੰਜਾਬ 'ਚ ਬਣ ਸਕਦੀ ਹੈ। ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ 'ਚ ਵਾਕਿਆ ਹੀ ਮੂਧੜੇ ਮੂੰਹ ਡਿੱਗ ਸਕਦੀ ਹੈ। ਜਿਵੇਂ ਜਿਹੜੇ ਪੰਜਾਬ ਦੇ ਮਰ ਚੁੱਕੇ ਮੁੱਖ ਮੰਤਰੀ ਹੈ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਆਪਣੀ ਧਰਤੀ ਤੋਂ ਜਾਣ ਤੋਂ ਪਹਿਲਾਂ ਇੱਕ ਗੱਲ ਆਮ ਆਦਮੀ ਪਾਰਟੀ ਬਾਰੇ ਬੋਲੀ ਸੀ। ਸਿਆਸੀ ਤਜਰਬਾ ਉਹਨਾਂ ਦਾ ਬਹੁਤ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹ ਇਹਦੀਆਂ ਜੜ੍ਹਾਂ ਨਹੀਂ ਹੈਗੀਆਂ, ਇਹ ਹਵਾ 'ਚ ਫੁੱਲਿਆ ਗੁਬਾਰਾ ਹੈ ਤੇ ਇਹ ਇੱਕਦਮ ਜਿਵੇਂ ਫੁੱਲਿਆ ਉਵੇਂ ਹੀ ਇਹਦੀ ਹਵਾ ਨਿਕਲ ਸਕਦੀ ਹੈ। ਤਾਂ ਉਹੀ ਗੱਲ ਜਾਪਦੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਛੋਟੇ ਛੋਟੇ ਆਗੂ ਨੇ, ਉਹ ਵੀ ਵੱਡੀਆਂ ਫੀਲਿੰਗਾਂ ਇੱਕਦਮ ਲੈ ਗਏ। ਦੂਜੀਆਂ ਪਾਰਟੀਆਂ 'ਚ ਜੋ ਚੱਲਦਾ ਸੀ, ਉਹਦੇ ਨਾਲੋਂ ਕੋਈ ਬਹੁਤਾ ਫਰਕ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਨਜ਼ਰ ਨਹੀਂ ਆਇਆ। ਜਿਹੜੇ ਪਿੰਡ ਪੱਧਰ ਦੇ ਆਗੂ ਨੇ, ਉਹ ਵੀ ਕਈ ਵੱਡੀਆਂ ਫੀਲਿੰਗਾਂ ਲਈ ਬੈਠੇ ਨੇ। ਤਾਂ ਆਉਣ ਵਾਲਾ ਟਾਈਮ ਆਮ ਆਦਮੀ ਪਾਰਟੀ ਦਾ ਇੱਕ ਸੰਕਟ ਭਰਿਆ ਨਜ਼ਰ ਆ ਰਿਹਾ। ਕਹਾਣੀ ਕਿੱਧਰ ਨੂੰ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।